ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲੱਗੀ ਹੈ, ਉਸ ਨੂੰ ਲੈ ਕੇ ਚਰਨਜੀਤ ਚੰਨੀ ਦੇ ਵੱਲੋਂ ਆਵਾਜ਼ ਜਿਹੜੀ ਕਿ ਸੰਸਦ ਦੇ ਵਿੱਚ ਚੱਕੀ ਗਈ ਤੇ ਇਸ ਤੋਂ ਬਾਅਦ ਲਗਾਤਾਰ ਚਰਨਜੀਤ ਚੰਨੀ ਦੇ ਵੱਲੋਂ ਜਿਹੜਾ ਕਿ ਬਿਆਨ ਦਿੱਤਾ ਗਿਆ, ਉਸ ਨੂੰ ਲੈ ਕੇ ਕਈ ਵਿਰੋਧੀਆਂ ਦੇ ਵੱਲੋਂ ਪਲਟਵਾਰ ਕੀਤਾ ਜਾ ਰਿਹਾ ਤੇ ਉੱਥੇ ਹੀ ਕਾਂਗਰਸ ਪਾਰਟੀ ਨੇ ਵੀ ਇੱਕ ਪਾਸੇ ਪੱਲਾ ਝਾੜ ਲਿਆ ਤੇ ਜਿਸ ਨੂੰ ਲੈ ਕੇ ਕੁਝ ਲੀਡਰਾਂ ਦਾ ਕਹਿਣਾ ਹੈ ਕਿ ਚਰਨਜੀਤ ਚੰਨੀ ਦੀ ਇਹ ਨਿੱਜੀ ਰਾਏ ਹੈ ਤੇ ਜਿਸ ਨੂੰ ਲੈ ਕੇ ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਿਆਨ ਦਿੱਤੇ ਗਏ ਸੀ ਤੇ ਉਹਨਾਂ ਦਾ ਕਹਿਣਾ ਸੀ ਕਿ ਕਿਸੇ ਖਾਸ ਐਮਪੀ ਦਾ ਨਹੀਂ, ਸਗੋਂ ਸਾਰੇ ਲੋਕਾਂ ਦਾ ਆ। ਤੇ ਜਿਸ ਤੋਂ ਬਾਅਦ ਇਹ ਬਿਆਨ ਦੇਣ ਤੋਂ ਬਾਅਦ ਹੁਣ ਉੱਥੇ ਹੀ ਕੈਬਨਿਟ ਮੰਤਰੀ ਹਰਪਾਲ ਚੀਮਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਸਾਰਿਆਂ ਨਾਲੋਂ ਜ਼ਰੂਰੀ ਹੈ ਤੇ ਜੋ ਵੀ ਕਾਨੂੰਨ ਵਿਵਸਥਾ ਨੂੰ ਲੈ ਕੇ ਧੱਜੀਆਂ ਉਡਾਵੇਗਾ ਤੇ ਉਸ ਦੇ ਖਿਲਾਫ ਜਿਹੜੀ ਕਿ ਕਾਰਵਾਈ ਜ਼ਰੂਰ ਕੀਤੀ ਜਾਵੇਗੀ ਤੇ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਰੇਗਾ, ਉਸ ਦੇ ਲਈ ਸਾਰੇ ਕਾਨੂੰਨ ਇੱਕੋ ਜਿਹੇ ਨੇ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੀ ਵੀ ਬਣਦੀ ਸਜ਼ਾ ਉਹ ਦਿੱਤੀ ਜਾਂਦੀ ਹੈ ਕਾਨੂੰਨ ਦੇ ਵੱਲੋਂ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਜਵਾਬ ਜਿਹੜਾ ਕਿ ਅੰਮ੍ਰਿਤਪਾਲ ਨੂੰ ਲੈ ਕੇ ਦਿੱਤਾ ਗਿਆ ਹੈ। ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਚੁਣੇ ਹੋਏ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਗਏ ਨੇ ਤੇ ਬਾਕੀ ਉਮੀਦਵਾਰਾਂ ਨੂੰ ਇੱਕ ਵੱਡੀ ਮਾਤ ਪਾਈ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਚਰਨਜੀਤ ਚੰਨੀ ਦੇ ਵੱਲੋਂ ਸੰਸਦ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਚੱਕਿਆ ਗਿਆ ਤੇ ਜਿਸ ਤੋਂ ਬਾਅਦ ਚਰਨਜੀਤ ਚੰਨੀ ਦਾ ਕਹਿਣਾ ਹੈ ਕਿ ਜਿਹੜਾ ਸਿੱਖਾਂ ਦੇ ਉੱਤੇ NSA ਲਗਾ ਕੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਹੈ, ਉਸ ਨੂੰ ਜਿਹੜਾ ਕਿ ਰੱਦ ਕੀਤਾ ਜਾਵੇ। ਤੇ ਇਸ ਤੋਂ ਬਾਅਦ ਇੱਕ ਜ਼ਬਰਦਸਤ ਹੰਗਾਮਾ ਚਰਨਜੀਤ ਚੰਨੀ ਅਤੇ ਜਿਹੜਾ ਕਿ ਰਵਨੀਤ ਬਿੱਟੂ ਦੇ ਵਿੱਚ ਦਿਖਾਈ ਦਿੱਤਾ ਸੀ ਤੇ ਉੱਥੇ ਹੀ ਚਰਨਜੀਤ ਚੰਨੀ ਦੇ ਵੱਲੋਂ ਜੋ ਜਿਹੜੇ ਕਿ ਬੇਅੰਤ ਸਿੰਘ ਨੂੰ ਲੈ ਕੇ ਟਿੱਪਣੀ ਕੀਤੀ ਗਈ ਸੀ, ਉਸ ਤੋਂ ਬਾਅਦ ਰਵਨੀਤ ਬਿੱਟੂ ਕਾਫੀ ਭੜਕ ਗਏ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜਾ ਕਿ ਚਰਨਜੀਤ ਚੰਨੀ ਨੂੰ ਇੱਕ ਜਵਾਬ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਮੇਰੇ ਦਾਦਾ ਜੀ ਨੇ ਸ਼ਹੀਦੀ ਪੰਜਾਬ ਦੇ ਲੋਕਾਂ ਕਰਕੇ ਦਿੱਤੀ ਹੈ, ਨਾ ਕਿ ਕਾਂਗਰਸ ਪਾਰਟੀ ਕਰਕੇ। ਤੇ ਜਿਸ ਤੋਂ ਬਾਅਦ ਇਸ ਗੱਲ ਤੋਂ ਬਾਅਦ ਹੁਣ ਲਗਾਤਾਰ ਪੰਜਾਬ ਸਰਕਾਰ ਤੋਂ ਵੀ ਸਵਾਲ ਕੀਤੇ ਗਏ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਕੈਬਨਿਟ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਹੁਣ ਬਿਆਨ ਦੇ ਕੇ ਜਿਹੜਾ ਕਿ ਜਵਾਬ ਦਿੱਤਾ ਗਿਆ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੰਤਰੀ ਹਰਪਾਲ ਚੀਮਾ ਦਾ ਹੋਰ ਕੀ ਕਹਿਣਾ ਹੈ।
चन्नी साहब ने पार्लियामेंट में क्या बयान दिया है, नहीं दिया, पर लेकिन पंजाब में जो भी व्यक्ति, क्योंकि आज की प्रेस वार्ता भी इसी पे है, जो भी व्यक्ति कानून को तोड़ेगा, जो भी व्यक्ति कानून को तोड़ने की कोशिश करेगा, जो कानून में जैसी उसकी सजा लिखी गई है वैसे ही उसको सजा। चन्नी साहब ने पार्लियामेंट में क्या बयान दिया है, नहीं दिया, पर लेकिन पंजाब में जो भी व्यक्ति, क्योंकि आज की प्रेस वार्ता भी इसी पे है, जो भी व्यक्ति कानून को तोड़ेगा, जो भी व्यक्ति कानून को तोड़ने की कोशिश करेगा, जो कानून में जैसी उसकी सजा लिखी गई है वैसे ही उसको सजा। चन्नी साहब ने पार्लियामेंट में क्या बयान दिया है, नहीं दिया, पर लेकिन पंजाब में जो भी व्यक्ति, क्योंकि आज की प्रेस वार्ता भी इसी पे है, जो भी व्यक्ति कानून को तोड़ेगा, जो भी व्यक्ति कानून को तोड़ने की कोशिश करेगा, जो कानून में जैसी उसकी सजा लिखी गई है वैसे ही उसको सजा। चन्नी साहब ने पार्लियामेंट में क्या बयान दिया है, नहीं दिया, पर लेकिन पंजाब में जो भी व्यक्ति, क्योंकि आज की प्रेस वार्ता भी इसी पे है, जो भी व्यक्ति कानून को तोड़ेगा, जो भी व्यक्ति कानून को तोड़ने की कोशिश करेगा, जो कानून में जैसी उसकी सजा लिखी गई है वैसे ही उसको सजा। चन्नी साहब ने पार्लियामेंट में क्या बयान दिया है, नहीं दिया, पर लेकिन पंजाब में जो भी व्यक्ति, क्योंकि आज की प्रेस वार्ता भी इसी पे है, जो भी व्यक्ति कानून को तोड़ेगा, जो भी व्यक्ति कानून को तोड़ने की कोशिश करेगा, जो कानून में जैसी उसकी सजा लिखी गई है वैसे ही उसको सजा। चन्नी साहब ने पार्लियामेंट में क्या बयान दिया है, नहीं दिया, पर लेकिन।